ਸਿੱਧੂ ਮੂਸੇਵਾਲਾ ਬਿਲਕੁਲ ਸਹੀ ਕਹਿੰਦਾ ਸੀ ਵੀ ਜਦੋਂ ਕਿਸੇ ਦੀ ਚੜ੍ਹਾਈ ਹੁੰਦੀ ਹੈ, ਪਹਿਲੀ ਗੱਲ ਤਾਂ ਉਹ ਬੜੀ ਮਿਹਨਤ ਕਰਕੇ, ਬੜੇ ਐਫਰਟ ਕਰਕੇ ਉੱਪਰ ਤੱਕ ਪਹੁੰਚਦਾ, ਉਹਦੀ ਚੜ੍ਹਾਈ ਹੁੰਦੀ ਹੈ ਜੋ ਹਜ਼ਾਰਾਂ ਚੋਂ ਇੱਕ ਹੁੰਦਾ। ਤੇ ਜਦੋਂ ਉਹਦੀ ਚੜ੍ਹਾਈ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਉਹਦੀਆਂ ਲੱਤਾਂ ਖਿੱਚਣ ਵਾਲੇ, ਉਹਨੂੰ ਥੱਲੇ ਲਾਉਣ ਵਾਲੇ ਗਿਣਤੀ 'ਚ ਬਹੁਤ ਵੱਡੀ ਤਾਦਾਦ 'ਚ ਵੱਧ ਜਾਂਦੇ ਆ। ਤੇ ਐਵੇਂ ਦਾ ਹੀ ਹੁਣ ਕੁਝ ਹੋ ਰਿਹਾ Diljit Dosanjh ਨਾਲ। ਦੋਸਾਂਝਾਂ ਵਾਲੇ ਨੇ ਕੀ ਕੀਤਾ ਵੀ ਉਹਨੇ ਆਪਣੀ ਮਿਹਨਤ ਕੀਤੀ, ਸਟਰਗਲ ਕੀਤੀ, ਕਿੰਨੇ ਸਾਲਾਂ ਦੇ ਸਟਰਗਲ ਤੋਂ ਬਾਅਦ ਹੁਣ ਕਿਤੇ ਜਾ ਕੇ ਉਹ ਸਿਖਰਾਂ 'ਤੇ ਪਹੁੰਚਿਆ। ਤੇ ਇਹ ਕੋਈ ਸ਼ਾਰਟਕਟ ਨਹੀਂ ਹੈਗਾ। ਜੋ ਮੂਸੇਵਾਲਾ ਕਹਿੰਦਾ ਸੀ ਵੀ ਮੈਂ ਬੜੀ ਮਿਹਨਤ ਕਰਕੇ ਅੱਗੇ ਆਇਆ, ਉਹ ਜੋ ਮੂਸੇਵਾਲੇ ਦੀ ਚੜ੍ਹਾਈ ਸੀ, ਮੂਸੇਵਾਲੇ ਦੇ ਲੈਵਲ 'ਤੇ ਵੀ ਨਾ ਹੁਣ ਤੱਕ ਕੋਈ ਪਹੁੰਚ ਸਕਿਆ ਤੇ ਨਾ ਸ਼ਾਇਦ ਪਹੁੰਚ ਸਕੂਗਾ। ਤੇ ਮੂਸੇਵਾਲੇ ਦਾ ਆਪਣਾ ਮੁਕਾਮ ਹੈ ਤੇ ਦਿਲਜੀਤ ਦਾ ਆਪਣਾ ਮੁਕਾਮ ਹੈ। ਇੱਥੇ ਸਿੱਧੂ ਮੂਸੇਵਾਲੇ ਦੀ ਗੱਲ ਮੈਂ ਕਿਉਂ ਕੀਤੀ ਹੈ? ਕਿਉਂਕਿ ਮੂਸੇਵਾਲਾ ਵੀ ਜਦੋਂ ਫੇਮਸ ਹੋਇਆ, ਜਦੋਂ ਹਿੱਟ ਹੋਇਆ, ਉਹਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਵੱਡੀ ਤਾਦਾਦ 'ਚ ਸਾਹਮਣੇ ਆ ਗਏ ਸੀ ਤੇ ਅਖੀਰ 'ਚ ਉਹਦੇ ਨਾਲ ਕੀ ਹੋਇਆ ਉਹ ਆਪਾਂ ਸਭ ਨੂੰ ਪਤਾ ਹੈ। ਜੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰੀਏ Diljit Dosanjh ਦੇ ਨਵੇਂ ਪ੍ਰੋਜੈਕਟ Punjab ਪਚਾਨਵੇਂ ਬਾਰੇ, ਬੜੇ ਟਾਈਮ ਤੋਂ ਆਪਾਂ ਇਸ ਪ੍ਰੋਜੈਕਟ ਬਾਰੇ ਸੁਣ ਰਹੇ ਹਾਂ ਕਿ ਇਹ ਫਿਲਮ ਆਉਣ ਵਾਲੀ ਹੈ ਜਸਵੰਤ ਸਿੰਘ ਖਾਲੜਾ ਜੀ ਦੀ ਜੀਵਨੀ ਉੱਤੇ। ਪਰ ਇਹ ਸ਼ਾਇਦ ਆਪਣੇ ਇੰਡੀਆ 'ਚ ਹੀ ਹੁੰਦਾ ਵੀ ਜਦੋਂ ਕੋਈ ਇਤਿਹਾਸਿਕ ਪ੍ਰੋਜੈਕਟ ਆਉਂਦਾ, ਖਾਸ ਕਰ ਪੰਜਾਬੀਆਂ ਬਾਰੇ, ਉਹਦੇ ਉੱਤੇ ਵਿਵਾਦ ਖੜ੍ਹਾ ਕਰਨਾ ਇੱਕ ਆਦਤ ਬਣ ਚੁੱਕੀ ਆ ਕੁਝ ਲੋਕਾਂ ਦੀ। ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਤੇ ਜੋ ਫਿਲਮ ਬਣਾਈ ਗਈ ਹੈ Punjab ਪਚਾਨਵੇਂ, ਉਹਨੂੰ ਰਿਲੀਜ਼ ਹੀ ਨਹੀਂ ਹੋਣ ਦਿੱਤਾ ਜਾ ਰਿਹਾ ਇੰਡੀਆ 'ਚ, ਕਿਉਂਕਿ ਇੰਡੀਆ 'ਚ ਪਤਾ ਨਹੀਂ ਇਹਨਾਂ ਬੰਦਿਆਂ ਨੂੰ ਕਿਸ ਗੱਲ ਦਾ ਡਰ ਖਾਂਦਾ ਵੀ ਜੇ ਫਿਲਮ ਰਿਲੀਜ਼ ਹੋ ਗਈ ਤਾਂ ਸਾਡਾ ਪਤਾ ਨਹੀਂ ਕਿਹੜਾ ਭੇਦ ਖੁੱਲ੍ਹ ਕੇ ਲੋਕਾਂ ਦੇ ਸਾਹਮਣੇ ਆ ਜਾਊਗਾ। ਇਹਨਾਂ ਨੂੰ ਤਾਂ ਐਂ ਲੱਗਦਾ ਵੀ ਇਹਨਾਂ ਦੇ ਭੇਦ ਲੋਕਾਂ ਤੱਕ ਹਲੇ ਤੱਕ ਪਹੁੰਚੇ ਹੀ ਨਹੀਂ। ਤੇ ਕਹਿੰਦੇ ਆ ਨਾ ਵੀ ਚੋਰ ਨੂੰ ਆਪਣਾ ਪਾਲਾ ਆਪ ਹੀ ਖਾਈ ਜਾਂਦਾ। ਇਹ ਫਿਲਮ ਨਾ ਸਿਰਫ ਸਿਨੇਮਾ ਘਰਾਂ ਦੀ ਸ਼ੋਭਾ ਵਧਾਊਗੀ, ਬਲਕਿ ਇਹ ਫਿਲਮ ਇੱਕ ਸੱਚ ਦੀ ਆਵਾਜ਼ ਹੈ ਤੇ ਸੱਚ ਨੂੰ ਸਾਹਮਣੇ ਆਉਂਦਾ ਦੇਖ ਵੱਡੇ ਵੱਡੇ ਡਰ ਜਾਂਦੇ ਆ। ਤੇ ਇਸੇ ਕਰਕੇ ਹੁਣ ਵੱਡੇ ਤੋਂ ਵੱਡੇ ਲੀਡਰ ਹੋਣ ਚਾਹੇ ਕੋਈ ਵੀ ਹੋਵੇ, ਉਹ ਡਰੇ ਪਏ ਆ। ਇਸੇ ਕਰਕੇ ਫਿਲਮ ਨੂੰ ਰਿਲੀਜ਼ ਹੀ ਨਹੀਂ ਹੋਣ ਦਿੱਤਾ ਜਾ ਰਿਹਾ। ਹਾਂ, ਪਰ ਹੁਣ ਕਹਿੰਦੇ ਆ ਵੀ ਤੁਸੀਂ ਰਿਲੀਜ਼ ਇਹ ਫਿਲਮ ਨੂੰ ਕਰ ਸਕਦੇ ਹੋ, ਪਰ ਉਹ ਫਿਲਮ ਨੂੰ ਜੇ ਤੁਸੀਂ ਰਿਲੀਜ਼ ਕਰਨਾ ਤਾਂ ਆਰਡਰ ਆ ਚੁੱਕੇ ਆ ਸੈਂਸਰ ਬੋਰਡ ਵੱਲੋਂ ਵੀ ਇਹ ਫਿਲਮ 'ਚ ਇੱਕ ਸੌ ਵੀਹ ਤੋਂ ਇੱਕ ਸੌ ਸਤਾਈ ਕੱਟ ਅਸੀਂ ਲਾ ਦਿੱਤੇ ਨੇ, ਉਹ ਕੱਟ ਦੇ ਨਾਲ ਹੀ ਫਿਲਮ ਰਿਲੀਜ਼ ਕਰਨੀ ਪਊਗੀ। ਤੇ ਉਸ ਤੋਂ ਬਾਅਦ ਫਿਲਮ 'ਚ ਕੁਝ ਰਹਿ ਹੀ ਨਹੀਂ ਜਾਂਦਾ। ਜੋ ਇਹ ਫਿਲਮ ਦੇ ਡਾਇਰੈਕਟਰ ਕਹਿ ਰਹੇ ਆ ਹਨੀ ਤ੍ਰੇਹਾਨ, ਉਹ ਕਹਿੰਦੇ ਆ ਵੀ ਇਹ ਫਿਲਮ 'ਚ ਜੇ ਐਨੇ ਕੱਟ ਲੱਗਣ ਤੋਂ ਬਾਅਦ ਅਸੀਂ ਫਿਲਮ ਰਿਲੀਜ਼ ਕਰਦੇ ਹਾਂ, ਫਿਰ ਇਹ ਫਿਲਮ 'ਚ ਤਾਂ ਸਿਰਫ ਤੇ ਸਿਰਫ ਟ੍ਰੇਲਰ ਹੀ ਰਹਿ ਜਾਂਦਾ। ਤੇ Diljit Dosanjh ਨੇ ਵੀ ਇਹੀ ਕਿਹਾ ਕਿ ਜੇ ਫਿਲਮ 'ਚ ਇੱਕ ਸੌ ਸਤਾਈ ਕੱਟ ਲੱਗਦੇ ਆ ਤਾਂ ਮੈਂ ਵੀ ਇਹ ਫਿਲਮ 'ਚੋਂ ਆਪਣਾ ਨਾਮ ਵਾਪਸ ਲੈ ਲਵਾਂਗਾ। ਇਹ ਹੁਣ ਮੁੱਕ ਦੀ ਗੱਲ ਇਹ ਵੀ ਸੁਣ ਲਓ ਵੀ ਇਹ ਇੱਕ ਸੌ ਸਤਾਈ ਕੱਟ ਕਿਹਨਾਂ ਕਿਹਨਾਂ ਸੀਨਸ ਕਰਕੇ ਲਾਏ ਗਏ ਆ ਫਿਲਮ 'ਚ। ਕਹਿੰਦੇ ਆ ਵੀ ਤੁਸੀਂ ਖਾਲਿਸਤਾਨ ਬਾਰੇ ਨਹੀਂ ਦੱਸ ਸਕਦੇ, ਤੇ ਕਹਿੰਦੇ ਆ ਵੀ ਤੁਸੀਂ ਇੰਦਰਾ ਗਾਂਧੀ ਦਾ ਨਾਮ ਵੀ ਫਿਲਮ 'ਚ ਨਹੀਂ ਵਰਤ ਸਕਦੇ, ਉਸ ਚੀਜ਼ ਬਾਰੇ ਦਿਖਾਈ ਨਹੀਂ ਸਕਦੇ। ਪਰ ਜੇ ਦੇਖਿਆ ਜਾਵੇ, ਜੇ ਇਸ ਫਿਲਮ 'ਚ ਹਿਸਟਰੀ ਨੂੰ ਹੀ ਨਹੀਂ ਦਿਖਾਇਆ ਗਿਆ, ਜੋ ਫਿਲਮ ਹਿਸਟਰੀ ਨਾਲ ਹੀ ਰਿਲੇਟਡ ਹੈ, ਤੇ ਹਿਸਟਰੀ ਕੁਝ ਵੀ ਹੋ ਸਕਦੀ ਹੈ, ਤੇ ਜੇ ਇਤਿਹਾਸ ਨੂੰ ਹੀ ਇਸ ਫਿਲਮ 'ਚੋਂ ਕੱਢਤਾ, ਫਿਰ ਫਿਲਮ ਕਾਹਦੀ ਰਹਿ ਗਈ? ਦੋਸਾਂਝਾਂ ਵਾਲੇ ਦੀ ਜਿਸ ਫਿਲਮ ਨੂੰ ਹੁਣ ਆਪਾਂ Punjab ਪਚਾਨਵੇਂ ਦੇ ਨਾਂ ਤੋਂ ਜਾਣਦੇ ਹਾਂ, ਜਿਹਦੇ 'ਚ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਬਾਰੇ ਦੱਸਿਆ ਗਿਆ, ਜਿਨ੍ਹਾਂ ਨੇ ਕਿੰਨੀਆਂ ਹੀ ਅਣਪਛਾਤੀਆਂ ਲਾਸ਼ਾਂ ਦੇ ਰਿਕਾਰਡ ਇਕੱਠੇ ਕਰਕੇ ਸਰਕਾਰ ਦੇ ਮੂਹਰੇ ਰੱਖਤੇ ਸੀ ਤੇ ਤੇ ਉਹਨਾਂ ਕਰਪਟ ਪੁਲਿਸ ਵਾਲਿਆਂ ਦੇ ਤੇ ਉਹਨਾਂ ਲੀਡਰਾਂ ਦੇ ਮੂੰਹ ਬੰਦ ਕਰਾਤੇ ਸੀ ਜੋ ਸੱਚ ਨੂੰ ਸਾਹਮਣੇ ਹੀ ਨਹੀਂ ਸੀ ਆਉਣ ਦੇਣਾ ਚਾਹੁੰਦੇ। ਤੇ ਇਸੇ ਦੇ ਚੱਲਦੇ ਹੋਏ ਸਰਦਾਰ ਜਸਵੰਤ ਸਿੰਘ ਖਾਲੜਾ ਨੇ ਉਹ ਸਾਰੀਆਂ ਅਣਪਛਾਤੀਆਂ ਲਾਸ਼ਾਂ ਦਾ ਰਿਕਾਰਡ ਵੀ ਇਕੱਠਾ ਕੀਤਾ, ਪਰ ਬਾਅਦ 'ਚ ਸਰਦਾਰ ਜਸਵੰਤ ਸਿੰਘ ਖਾਲੜਾ ਜੀ ਨੂੰ ਇਸ ਚੀਜ਼ ਦੀ ਕੀਮਤ ਆਪਣੀ ਜਾਨ ਦੇ ਕੇ ਚੁਕਾਉਣੀ ਪਈ। ਤੇ ਉਸੇ ਹਿਸਟਰੀ ਨੂੰ, ਉਸੇ ਇਤਿਹਾਸ ਨੂੰ ਇਸ ਫਿਲਮ 'ਚ ਦੱਸਿਆ ਗਿਆ ਤੇ ਉਹੀ ਇਤਿਹਾਸ ਇਹ ਲੋਕ ਸਾਹਮਣੇ ਨਹੀਂ ਆਉਣ ਦੇਣਾ ਚਾਹੁੰਦੇ। ਹੁਣ ਤੁਸੀਂ ਆਪ ਸਮਝਦਾਰ ਹੋ ਕਿ ਉਹ ਇਤਿਹਾਸ 'ਚ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜ਼ਿਕਰ ਕੀਤਾ ਗਿਆ ਹੋਊਗਾ। ਹੁਣ ਤੱਕ ਇਹ ਫਿਲਮ ਇੰਟਰਨੈਸ਼ਨਲ ਫੈਸਟੀਵਲ 'ਚ ਦਿਖਾਈ ਜਾ ਚੁੱਕੀ ਹੈ, ਪਰ ਇੰਡੀਆ 'ਚ ਇਸ ਫਿਲਮ ਨੂੰ ਰਿਲੀਜ਼ ਇਸ ਕਰਕੇ ਨਹੀਂ ਹੋਣ ਦਿੱਤਾ ਜਾ ਰਿਹਾ ਕਿਉਂਕਿ ਭੇਦ ਖੁੱਲ੍ਹ ਜਾਣਗੇ। ਤੇ ਉਸ ਫੈਸਟੀਵਲ 'ਚ ਲੋਕਾਂ ਵੱਲੋਂ ਜਿਨ੍ਹਾਂ ਨੇ ਇਹ ਫਿਲਮ ਦੇਖੀ, ਬਹੁਤ ਜ਼ਿਆਦਾ ਇਸ ਫਿਲਮ ਦੀ ਪ੍ਰਸ਼ੰਸਾ ਉਹਨਾਂ ਵੱਲੋਂ ਕੀਤੀ ਗਈ ਹੈ। ਪਰ ਆਪਣੇ ਭਾਰਤ 'ਚ ਫਿਲਮ ਹਲੇ ਤੱਕ ਵੀ ਰਿਲੀਜ਼ ਨਹੀਂ ਹੋਈ ਤੇ ਇੱਕ ਸੌ ਸਤਾਈ ਕੱਟ ਲੱਗਣ ਤੋਂ ਬਾਅਦ ਕਿਵੇਂ ਇੱਕ ਫਿਲਮ ਨੂੰ ਇੱਕ ਪੂਰੀ ਸਕ੍ਰਿਪਟ ਨਾਲ ਤਿਆਰ ਕਰਕੇ ਦਿਖਾ ਸਕਦੇ ਆ, ਕਿਉਂਕਿ ਮੇਨ ਮੇਨ ਚੀਜ਼ਾਂ ਤਾਂ ਉਹਨਾਂ ਨੇ ਕੱਢ ਦੇਣੀਆਂ। ਤੇ ਇਸੇ ਚੀਜ਼ ਤੇ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਤੇ ਜੇ ਤੁਸੀਂ Punjab ਪਚਾਨਵੇਂ ਫਿਲਮ ਦੇ ਹੱਕ 'ਚ ਹੋ, ਉਹ ਮੈਨੂੰ ਪਤਾ ਵੀ ਤੁਸੀਂ ਹੱਕ 'ਚ ਹੈਗੇ ਹੋ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ, ਇਸ ਵੀਡੀਓ ਨੂੰ ਲਾਈਕ ਵੀ ਕਰੋ ਜੇ ਵੀਡੀਓ ਪਸੰਦ ਆਉਂਦੀ ਹੈ। ਤੇ ਇਸੇ ਫਿਲਮ ਨਾਲ ਜੁੜੀ ਹੋਈ ਨਵੀਂ ਤੋਂ ਨਵੀਂ ਅਪਡੇਟ ਦੇਖਣ ਲਈ ਚੈਨਲ ਨਾਲ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ।